ਛਿੰਦੀ ਪੂਰੇ ਆਰਕੈਸਟਰਾ ਗਰੁੱਪ ਵਿੱਚੋਂ ਪੰਮੀ ਭੂਆ ਦੀ ਸਭ ਤੋਂ ਖਾਸ ਸਹੇਲੀ, ਹਮਦਰਦ ਹੈ। ਛਿੰਦੀ ਰੱਜੀ ਦੀਆਂ ਉਹ ਗੱਲਾਂ ਸੁਣਨ ਲਈ ਉਤਾਵਲੀ ਹੋਈ ਹੈ ਜੋ ਪੰਮੀ ਨੇ ਜਗਜੀਵਨ ਨੂੰ ਨਹੀਂ ਦੱਸੀਆਂ। ਸੁਣਾ ਨਾ ਪੰਮੀ, ਉਹ ਸਭ ਸੁਣਾ ਜੋ ਤੂੰ ਜਗਜੀਵਨ ਤੋਂ ਲੁਕੋ ਲਿਆ, ਛਿੰਦੀ ਪੰਮੀ ਦਾ ਹਾੜਾ ਕੱਢਦੀ ਬੋਲੀ। ਪੰਮੀ ਤੁਰੇ ਜਾਂਦੇ ਜਗਜੀਵਨ ਨੂੰ ਦੇਖ ਦੱਬੀ ਹੋਈ ਆਵਾਜ਼ ਵਿੱਚ ਬੋਲੀ, ਛਿੰਦੀਏ, ਜਦੋਂ ਕਿਸੇ ਦਾ ਦੁੱਖ ਆਪਣਾ ਲੱਗਣ ਲੱਗ ਜਾਵੇ, ਫਿਰ ਉਹ ਸੁਣਾਉਣਾ ਮੁਸ਼ਕਲ ਹੋ ਜਾਂਦਾ। ਆਪਣੀਆਂ ਆਂਦਰਾਂ ਦਰਦ ਮਹਿਸੂਸ ਕਰਦੀਆਂ ਨੇ। ਸ਼ਾਮ ਨੂੰ ਸਹੀ। ਸ਼ਾਮ ਹੁੰਦੇ ਸਾਰ ਛਿੰਦੀ ਫੇਰ ਉਸੇ ਗੱਲ ਉੱਤੇ ਆ ਗਈ, ਸੁਣਾ ਨਾ ਪੰਮੀ ਰੱਜੀ ਦੀ। ਤੂੰ ਨਾ ਟਲੀਂ, ਬਹੁਤ ਭੈੜੀ ਆਂ ਤੂੰ, ਅਖੇ ਮੁੜ ਕੁੜ ਕੇ ਖੋਤੀ ਬੋਹੜ ਥੱਲੇ। ਦੂਜੇ ਦੀ ਜ਼ਿੰਦਗੀ ਵਿੱਚ ਝਾਕਣ ਦਾ ਤੇਰਾ ਚਸਕਾ ਮਾੜਾ ਏ। ਕੁਰਸੀ 'ਤੇ ਬੈਠੀ ਪੰਮੀ ਨੇ ਖਿੱਚ ਕੇ ਸਟੂਲ ਕੋਲ ਕਰਿਆ। ਛਿੰਦੀ ਸਮਝ ਗਈ। ਉਸ ਨੇ ਬੋਤਲ, ਗਿਲਾਸ, ਪਾਣੀ, ਸਲੂਣ ਸਟੂਲ ਉੱਤੇ ਲਿਆ ਕੇ ਰੱਖ ਦਿੱਤਾ। ਪੰਮੀ ਬੋਤਲ ਖੋਲ੍ਹ ਕੇ ਪੈੱਗ ਪਾਉਂਦੀ ਬੋਲੀ, ਇਸ ਸਮਾਜ ਵਿੱਚ ਕਹਿਣ ਨੂੰ ਮਰਦ ਦੇ ਬਰਾਬਰ ਦੇ ਹੱਕ ਹੁੱਕ ਮਿਲ ਗਏ ਹਨ, ਪਰ ਕਿੱਥੇ, ਧੱਕਾ ਅੱਜ ਵੀ ਹੋਈ ਚੱਲ ਜਾਂਦਾ ਹੈ। ਮੇਰਾ ਵੱਸ ਚੱਲੇ ਨਾ ਇਹਨਾਂ ਵੱਡੇ ਮਰਦ ਨਮਰਦਾਂ ਨੂੰ, ਚੱਲ ਛੱਡ। ਪੈੱਗ ਲਾ ਕੇ ਗਲਾਸ ਸਟੂਲ 'ਤੇ ਰੱਖਦੀ ਪੰਮੀ ਬੋਲੀ, ਭੋਰਾ ਭਰ ਜਵਾਕੜੀ ਨੂੰ ਫਾਹੇ ਲਾ ਦਿੱਤਾ। ਮੈਂ ਜਿਵੇਂ ਰੱਜੀ ਨਾਲ ਉਸਦੇ ਕਮਰੇ ਵਿੱਚ ਗਈ, ਉਹ ਬੋਲੀ, ਤੁਸੀਂ ਜਗਜੀਵਨ ਦੀ ਫੇਸਬੁੱਕ ਵਾਲੀ ਫਰੈਂਡ ਹੋ ਨਾ? ਜਗਜੀਵਨ ਨੇ ਭੇਜਿਆ ਹੈ ਨਾ ਤੁਹਾਨੂੰ ਦੇਖਣ ਲਈ? ਮੈਂ ਕਿਹਾ, ਹਾਂ, ਮੈਨੂੰ ਪਤਾ ਹੈ ਉਹ ਮੇਰੀ ਸਲਾਮਤੀ ਲਈ ਤੜਫ ਰਿਹਾ ਹੋਵੇਗਾ। ਹਾਂ, ਮੈਂ ਉਹੀ ਪੰਮੀ, ਪੰਮੀ ਭੂਆ। ਇਸ ਸਮਾਜ ਨੇ ਮੈਨੂੰ ਪੰਮੀ ਤੋਂ ਜਗਤ ਭੂਆ ਬਣਾ ਦਿੱਤਾ। ਮੈਂ ਉਸਦੇ ਕੋਲ ਬੈਠਦੀ ਬੋਲੀ। ਛੈਂਬਰ ਲਾ ਦਿੱਤੀ ਰੱਜੀ ਨੇ ਹੰਝੂਆਂ ਦੀ ਅਤੇ ਬੋਲੀ, ਦੇਖ ਭੂਆ, ਤੂੰ ਜਗਜੀਵਨ ਨੂੰ ਕੁਝ ਨਾ ਦੱਸੀਂ। ਤੂੰ ਉਸਨੂੰ ਕਹੀਂ ਮੈਂ ਬਹੁਤ ਖੁਸ਼ ਹਾਂ, ਭਾਵੇਂ ਅਸਲ ਵਿੱਚ ਮੈਨੂੰ ਕੈਦ ਬੋਲ ਗਈ ਹੈ। ਮੇਰੇ ਡੈਡ ਦੇ ਇੱਕ ਗਲਤ ਫੈਸਲੇ ਨੇ ਮੇਰੇ ਨਸੀਬ ਵਿੱਚ ਉਮਰ ਭਰ ਲਈ ਕਾਲ ਕੋਠੜੀ ਲਿਖ ਦਿੱਤੀ ਹੈ। 2 ਦਿਨ ਹੋ ਗਏ ਹਨ ਮੈਨੂੰ ਵਿਆਹ ਕੇ ਆਈ ਨੂੰ, ਪਰ ਮੈਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਮੇਰਾ ਵਿਆਹ ਹੋ ਗਿਆ ਹੈ। ਇਸ ਖਿੜਕੀ ਵਿੱਚੋਂ ਬਾਹਰ ਦੇਖਦੀ ਹਾਂ ਤਾਂ ਦੂਰ-ਦੂਰ ਤੱਕ ਮੇਰੇ ਨਾਲ ਗੱਲਾਂ ਕਰਦੇ ਇਹ ਖੇਤ ਨਜ਼ਰ ਆਉਂਦੇ ਹਨ।
ਮੈਨੂੰ ਲੱਗਦਾ ਇਹ ਖੇਤ ਕਚਰਿਆਂ ਦੇ ਭਰੇ ਹੋਏ ਹਨ ਤੇ ਉਹ ਕਚਰਿਆਂ ਨੂੰ ਅੱਗ ਲੱਗੀ ਹੋਈ ਹੈ। ਧੂੰਆਂ ਹੀ ਧੂੰਆਂ ਨਜ਼ਰ ਆਉਂਦਾ ਹੈ, ਹਰਿਆਵਲ ਕਿਤੇ ਦਿਖਾਈ ਹੀ ਨਹੀਂ ਦਿੰਦੀ। ਜੇ ਮੈਂ ਬਾਹਰ ਵਿਹੜੇ ਵਿੱਚ ਚਲੀ ਜਾਂਦੀ ਹਾਂ ਤਾਂ ਪਿੰਜਰਿਆਂ ਵਿੱਚ ਕੈਦ ਚਿੜੀਆਂ ਨਜ਼ਰ ਪੈ ਜਾਂਦੀਆਂ ਹਨ। ਮੈਂ ਆਪਣੇ ਆਪ ਨੂੰ ਉਹਨਾਂ ਵਿੱਚੋਂ ਇੱਕ ਮਹਿਸੂਸ ਕਰਦੀ ਹਾਂ। ਜਿਵੇਂ ਉਹਨਾਂ ਦੇ ਰੰਗ ਫਿੱਕੇ ਪੈ ਗਏ ਨੇ, ਉਵੇਂ ਹੀ ਮੇਰਾ ਹਾਲ ਹੈ। ਮੈਨੂੰ ਲੱਗਦਾ ਮੈਨੂੰ ਵੀ ਕਿਸੇ ਨੇ ਆਪਣੇ ਸ਼ੌਕ ਲਈ, ਆਪਣੇ ਚਾਅ ਲਈ ਕੈਦ ਕਰ ਲਿਆ ਹੋਵੇ। ਮਾਂ ਕਹਿੰਦੀ ਹੁੰਦੀ ਸੀ, ਪਹਿਲੇ ਸਮਿਆਂ ਵਿੱਚ ਵਿਆਹ ਤੋਂ ਪਹਿਲਾਂ ਕੁੜੀ ਮੁੰਡੇ ਵਿੱਚ ਕੋਈ ਸਾਂਝ ਨਹੀਂ ਹੁੰਦੀ ਸੀ। ਸਭ ਕੁਝ ਵਿਆਹ ਤੋਂ ਬਾਅਦ ਸ਼ੁਰੂ ਹੁੰਦਾ ਸੀ। ਪਰ ਕਿਵੇਂ? ਇੱਥੇ ਤਾਂ ਕੁਝ ਹੋਰ ਹੀ ਚੱਲ ਰਿਹਾ। ਵਿਆਹ ਵਾਲੀ ਰਾਤ ਗੈਰੀ ਆਇਆ ਕਮਰੇ ਵਿੱਚ। ਆ ਕੇ ਡੱਬ ਵਿੱਚੋਂ ਕੱਢ ਕੇ ਪਿਸਤੌਲ ਦਿਖਾਉਣ ਲੱਗ ਪਿਆ। ਕਹਿੰਦਾ, ਇਹ ਘੋੜਾ ਹੈ। ਸੰਜੇ ਦੱਤ ਦੀ ਫਿਲਮ ਵਾਸਤਵ ਦੇਖੀ? ਉਹੀ ਘੋੜਾ। ਮੇਰੀ ਪੁੜਪੁੜੀ ਉੱਤੇ ਪਿਸਤੌਲ ਰੱਖ ਕੇ ਬੋਲਿਆ, ਇਸ ਵਿੱਚ ਉਂਗਲ ਪਾ ਕੇ ਘੋੜਾ ਦੱਬਿਆ ਤੇ ਖੇਡ ਖ਼ਤਮ। ਸ਼ਾਇਦ ਮੈਨੂੰ ਚੁੱਪ ਰਹਿਣ ਦਾ ਸੰਕੇਤ ਦੇ ਰਿਹਾ ਸੀ। ਫਿਰ ਉਹ ਕਿੰਨੀ ਦੇਰ ਖਾਮੋਸ਼ ਰਹਿਣ ਤੋਂ ਬਾਅਦ ਬੋਲਿਆ, ਤੂੰ ਮੇਰੇ ਨਾਲ ਨਹੀਂ, ਮਾਂ ਨਾਲ ਵਿਆਹੀ ਹੈਂ। ਇੰਨਾ ਬੋਲ ਕੇ ਉਹ ਬੇਹੋਸ਼ ਵਾਂਗ ਪੈ ਗਿਆ। ਮੈਂ ਪੂਰੀ ਰਾਤ ਡਰ ਕੇ ਕੱਢੀ। ਸਵੇਰ ਨੂੰ ਉੱਠ ਕੇ ਉਹ ਕਿਤੇ ਚਲਾ ਗਿਆ ਅਤੇ ਅਜੇ ਤੱਕ ਵਾਪਸ ਨਹੀਂ ਆਇਆ। ਦਮ ਘੁੱਟਦਾ ਮੇਰਾ ਇਸ ਚਾਰਦੀਵਾਰੀ ਵਿੱਚ। ਇਹ ਜ਼ਮੀਨ, ਇਹ ਪੈਸਾ ਮੈਂ ਚੱਟਣਾ ਏ? ਮੈਂ ਕਦੇ ਸੋਚਦੀ ਹਾਂ ਕਿ ਖ਼ੁਦਕੁਸ਼ੀ ਕਰ ਲਵਾਂ। ਫਿਰ ਸੋਚਦੀ ਹਾਂ ਜੇ ਮੈਂ ਫਾਹਾ ਲਾ ਕੇ ਮਰ ਗਈ ਤਾਂ ਉਸ ਦੀ ਪੀੜ ਮੇਰੇ ਡੈਡ ਮਹਿਸੂਸ ਕਰਨਗੇ। ਮੇਰੇ ਮਾਪੇ ਆਪਣੀ ਕਰੀ ਉੱਤੇ ਤਨਾਉਮਰ ਤੜਫਦੇ ਰਹਿਣਗੇ। ਪਹਿਲਾਂ ਹੀ ਉਹਨਾਂ ਨੇ ਉਮਰ ਭਰ ਸੁੱਖ ਦਾ ਇੱਕ ਦਿਨ ਨਹੀਂ ਦੇਖਿਆ। ਉਹਨਾਂ ਦਾ ਕੋਈ ਕਸੂਰ ਨਹੀਂ। ਉਹ ਤਾਂ ਹਰ ਇੱਕ ਨੂੰ ਆਪਣੇ ਵਰਗਾ ਸਮਝਦੇ ਹਨ। ਸਿੱਧੇ-ਸਾਦੇ ਬਹੁਤ ਭੋਲੇ ਨੇ ਉਹ ਤਾਂ। ਪਰ ਜ਼ਮਾਨਾ ਬਹੁਤ ਨਿਰਦਈ ਹੈ। ਅੱਖਾਂ ਨਾਲ ਪਰ ਕੁਤਰਨ ਵਾਲੇ ਬਹੁਤ ਨੇ ਇੱਥੇ। ਪਤਾ ਨਹੀਂ ਦੀਸ਼ੇ ਨੇ ਕਿਹੜੇ ਜਨਮ ਦਾ ਬਦਲਾ ਲਿਆ ਮੇਰੇ ਕੋਲੋਂ। ਮੇਰੇ ਪਿਛਲੇ ਜਨਮ ਦੇ ਪਾਪ ਇਸ ਜਨਮ ਵਿੱਚ ਮੂਹਰੇ ਆ ਗਏ। ਪਤਾ ਨਹੀਂ ਰੱਬ ਕਿੱਥੇ ਹੈ, ਹੈ ਵੀ ਕਿ ਨਹੀਂ। ਇਸ ਘਰ ਵਿੱਚ ਇੱਕ ਅਜੀਬ ਜਿਹੀ ਘੁਟਣ ਹੈ। ਕੋਈ ਕਿਸੇ ਨਾਲ ਬੋਲਦਾ ਨਹੀਂ। ਅੱਜ ਸਵੇਰੇ ਮੇਰੀ ਸੱਸ ਆਈ ਸੀ ਮੇਰੇ ਕੋਲ। ਉਹ ਬੋਲੀ, ਦੇਖ ਰੱਜੀ, ਗੈਰੀ ਦਿਲ ਦਾ ਬਹੁਤ ਚੰਗਾ ਹੈ। ਪਰ ਯਾਰੀ-ਦੋਸਤੀ ਵਿੱਚ ਬਹੁਤਾ ਪੈਰ ਧਰਦਾ ਹੈ। ਹੁਣ ਤੋਂ ਹੀ ਉਸ ਨੂੰ ਤੂੰ ਆਪਣੇ ਵੱਸ ਵਿੱਚ ਕਰਨਾ ਹੈ। ਮੈਂ ਸੋਚਦੀ ਹਾਂ, ਜਿਸ ਪੁੱਤਰ ਨੂੰ ਵਿਗਾੜਨ ਨੂੰ ਮਾਂ ਨੂੰ 27 ਸਾਲ ਲੱਗੇ, ਹੁਣ ਉਸ ਨੂੰ ਮੈਂ 2 ਦਿਨਾਂ ਵਿੱਚ ਕਿਵੇਂ ਸਮਝਦਾਰ ਬਣਾ ਸਕਦੀ ਹਾਂ? ਐਸਾ ਮੇਰੇ ਕੋਲ ਕਿਹੜਾ ਜਾਦੂ ਹੈ?
ਮੈਂ ਰੱਜੀ ਦੇ ਹੰਝੂ ਸਾਫ਼ ਕਰਦੀ ਬੋਲੀ ਸੀ, ਮੈਂ ਤੇਰੀ ਸੱਸ ਨੂੰ ਕਹਾਂਗੀ ਕਿ ਤੈਨੂੰ ਮੁੜਵੀਂ ਗੱਡੀ ਭੇਜ ਦੇਣ। ਤੈਨੂੰ ਜਗਜੀਵਨ ਨਾਲ ਮਿਲਾਉਣ ਦਾ ਬੰਦੋਬਸਤ ਵੀ ਕਰ ਦਵਾਂਗੀ। ਹੱਲ ਕੋਈ ਹੱਲ ਤਾਂ ਲੱਭਣਾ ਹੀ ਪੈਣਾ ਹੈ ਇਸ ਮੁਸੀਬਤ ਦਾ। ਨਹੀਂ ਨਹੀਂ, ਮੈਂ ਜਗਜੀਵਨ ਦਾ ਸਾਹਮਣਾ ਨਹੀਂ ਕਰ ਸਕਾਂਗੀ। ਮੈਂ ਉਸ ਦੇ ਸਵਾਲਾਂ ਦਾ ਕੀ ਜਵਾਬ ਦੇਵਾਂਗੀ? ਉਸ ਨੂੰ ਕਿਵੇਂ ਸਮਝਾਵਾਂਗੀ ਕਿ ਮੈਂ ਸਿਰਫ਼ ਮਸ਼ੂਕ ਹੀ ਨਹੀਂ ਸੀ, ਇੱਕ ਬਾਪ ਅਪਾਹਜ ਮਜਬੂਰ ਗ਼ਰੀਬ ਲਚਾਰ ਬਾਪ ਦੀ ਧੀ ਵੀ ਸੀ। ਮੈਂ ਮੁੜਦੀ ਗੱਡੀ 'ਤੇ ਆ ਕੇ ਕੀ ਦੱਸਾਂਗੀ? ਮੇਰੇ ਡੈਡ ਪੁੱਛਣਗੇ ਮੈਂ ਕਿਵੇਂ ਹਾਂ, ਖੁਸ਼ ਹਾਂ? ਤਾਂ ਨਾ ਤਾਂ ਮੇਰੇ ਤੋਂ ਸੱਚ ਬੋਲ ਹੋਣਾ ਤੇ ਨਾ ਹੀ ਝੂਠ। ਇੰਨਾ ਕਹਿ ਕੇ ਰੱਜੀ ਫੁੱਟ-ਫੁੱਟ ਕੇ ਰੋਂਦੀ ਹੋਈ ਬੋਲੀ, ਮੇਰੇ ਡੈਡ ਵਰਗਾ ਚੰਗਾ ਦੁਨੀਆ ਵਿੱਚ ਹੋਰ ਕੋਈ ਨਹੀਂ। ਦੀਸ਼ੇ ਨੇ ਉਹਨਾਂ ਨਾਲ ਵਿਸ਼ਵਾਸਘਾਤ ਕੀਤਾ ਹੈ। ਮੈਂ ਆਪਣਾ ਦੁੱਖ ਸੁਣਾ ਕੇ ਉਹਨਾਂ ਨੂੰ ਹੋਰ ਦੁਖੀ ਨਹੀਂ ਕਰਨਾ ਚਾਹੁੰਦੀ। ਗੱਲ ਕਰਦੀ ਪੰਮੀ ਦਾ ਗੱਚ ਭਰ ਆਇਆ। ਅੱਖਾਂ ਸਾਫ਼ ਕਰਦੀ ਬੋਲੀ, ਛਿੰਦੀਏ, ਲੈ ਪਾ ਭੋਰਾ ਦੀਸ਼ੇ ਦੀ ਭੈਣ ਨੂੰ। ਕਦੇ ਵਕਤ ਆਇਆ ਦੀਸ਼ੇ ਦਾ ਹਿਸਾਬ ਤਾਂ ਮੈਂ। ਐਡਾ ਜ਼ੁਲਮ ਕਰੀਦਾ ਕਿਤੇ? ਬਾਹਰ ਗਲੀ ਵਿੱਚ ਕਾਲੂ ਸਕੂਟਰ ਸਟਾਰਟ ਕਰਕੇ ਇੰਜਣ ਦੀ ਸਪੀਡ ਵਧਾ-ਵਧਾ ਕੇ ਕੁਝ ਚੈੱਕ ਕਰ ਰਿਹਾ ਹੈ। ਗਲੀ ਵਿੱਚ ਸਕੂਟਰ ਦਾ ਸ਼ੋਰ ਸੁਣ ਕੇ ਪੰਮੀ ਬੋਲੀ, ਵੇ ਚੌਰਿਆ ਕੀ ਕਰੀ ਜਾਂਦਾਂ? ਕੈਲੂ ਇੰਜਣ ਚੈੱਕ ਕਰ ਰਿਹਾ ਹੈ। ਬੰਦ ਕਰ, ਕਿਤੇ ਆਪਣਾ ਇੰਜਣ ਨਾ ਕਰਵਾ ਲਵੀਂ, ਵੈਸੇ ਹੀ ਦਿਮਾਗ ਬਹੁਤ ਖ਼ਰਾਬ ਹੋਇਆ ਹੋਇਆ। ਪੰਮੀ ਬੋਲੀ। ਤੇਰਾ ਛੜੀ ਛਟਾਂਗ ਦਾ ਦਿਮਾਗ ਖ਼ਰਾਬ ਕਦੇ ਨਹੀਂ ਹੁੰਦਾ। ਬੰਦਾ ਹੁੰਦਾ ਤੇਰਾ ਤਾਂ ਤੇਰਾ ਦਿਮਾਗ ਸੈੱਟ ਰੱਖਦਾ। ਕੱਲੂ ਟਿੱਚਰ ਕਰਦਾ ਬੋਲਿਆ। ਤੈਂ ਕਰ ਲਿਆ ਆਪਣੀ ਤੀਵੀਂ ਦਾ ਸੈੱਟ? ਰੋਜ਼ ਵੜੀ ਹੁੰਦੀ ਆ ਬਿਊਟੀ ਪਾਰਲਰ ਵਿੱਚ, ਅਖੇ ਬੁੱਢੀ ਘੋੜੀ ਲਾਲ ਲਗਾਮ। ਅਸ਼ਨੇ-ਫਸ਼ਨੇ ਲਾ ਕੇ ਅੱਖ ਮਟੱਕੇ ਕਰਦੀ ਫਿਰਦੀ ਆ। ਕੈਲੂ ਤੇਰੇ ਵਿੱਚ ਸੱਤੂ ਮੁੱਕ ਗਿਆ ਲੱਗਦੇ ਨੇ, ਹੁਣ ਨਹੀਂ ਕਰ ਹੁੰਦੀ ਤੇਰੇ ਤੋਂ ਸੈੱਟ। ਆਜਾ ਤੈਨੂੰ ਪੈੱਗ ਲਵਾਵਾਂ। ਪੈੱਗ ਲਵਾ ਕੇ ਝੋਟਾ ਥਾਪੀ ਮਾਰ ਕੇ ਛੱਡਣਾ, ਫੇਰ ਕਰੀਂ ਆਪਣੀ ਤੀਵੀਂ ਨੂੰ ਸੂਤ। ਤੂੰ ਕਰਾ ਸਾਡੇ ਘਰੇ ਕਲੇਸ਼, ਬਿਊਟੀ ਪਾਰਲਰ ਦਾ ਤਾਂ ਭੁੱਸ ਪਾਇਆ। ਸਵੇਰੇ ਹੀ ਬਾਂਦਰ ਦੇ ਚੂਚੜਾਂ ਵਰਗੀ ਲਾਲ ਗੱਲ੍ਹਾਂ ਕਰ ਲੈਂਦੀ ਐ, ਖ਼ੌਰੇ ਕੀ ਲਾਉਂਦੀ ਐ। ਕੈਲੂ ਕਮਰੇ ਅੰਦਰ ਆਉਂਦਾ ਬੋਲਿਆ। ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਕਰਨ ਲਾ ਤੀ ਨਾ ਤੇਰੇ ਆਲੀ ਵੀ ਬਾਂਦਰ ਦੇ।
ਵਰਗੀ ਲਾਲ ਗੱਲ੍ਹਾਂ। ਹਾਂ ਹਾਂ, ਪੰਮੀ ਕੈਲੂ ਨੂੰ ਪੈੱਗ ਪਾਉਂਦੀ ਬੋਲੀ। ਅਜੀਬ ਦੋਸਤੀ ਹੈ ਦੋਵਾਂ ਦੀ, ਗੱਲਾਂ ਕਰਦੇ ਵੀ ਲੜਦੇ ਜਾਪਦੇ ਨੇ। ਥੋੜ੍ਹੀ ਦੇਰ ਬਾਅਦ ਕੈਲੂ ਚਲਿਆ ਗਿਆ। ਛਿੰਦੀ ਬੋਲੀ, ਕਦੋਂ ਆਉਣਾ ਰੱਜੀ ਨੇ? ਮੈਂ ਉਸਨੂੰ ਸਮਝਾ ਕੇ ਆਈ ਹਾਂ ਕਿ ਖੁਸ਼ੀ ਵੰਡਿਆਂ ਵੱਧਦੀ ਹੈ ਅਤੇ ਦੁੱਖ ਵੰਡਿਆਂ ਘਟਦਾ ਹੈ। ਮਰੀਜ਼ ਮਰਜ਼ ਦੱਸਦਾ ਤਾਂ ਵੈਦ ਦਵਾ ਕਰਦਾ। ਜੇ ਕਿਸੇ ਨਾਲ ਗੱਲ ਕਰੇਂਗੀ ਤਾਂ ਹੀ ਕੋਈ ਹੱਲ ਦੱਸਾਂਗੇ। ਇਸੇ ਤਰ੍ਹਾਂ ਚੁੱਪ ਕਰਕੇ ਜ਼ਿੰਦਗੀ ਕਿਵੇਂ ਲੰਘੇਗੀ? ਪੰਮੀ ਬੋਲੀ, ਸ਼ਾਇਦ ਕੱਲ੍ਹ ਨੂੰ ਆਉਣਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਹੈ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।